ਜੀ ਕੀ ਅਸੀਂ ਸੰਵਿਧਾਨ ਬਚਾਓ ਇਸ ਸਭਾ માં ਪੂਰੇ ਦੇਸ਼ ਪਰ ਵਿਚ ਕਰ ਰਹੇ ਹ ਉਸੇ ਤਰ੍ਹਾਂ ਪੰਜਾਬ ਦੇ ਕੋਨੇ ਕੋਨੇ ਦੇ ਵਿੱਚ ਇਹ ਸਭਾਵਾਂ ਹੋ ਰਹੀਆਂ ਔਰ ਅੱਜ ਮੈਂ ਸਵੇਰ ਮੇਰ ਕੋਟਲਾ ਤੇ ਹੁਣ ਇੱਥੇ ਨਾਭਾ ਆਇਆ ਸੀ ਇਸ ਪ੍ਰਕਾਰ ਦਾ ਉਤਸ਼ਾਹ ਅਮੀਤ ਤੋਂ ਪਰੇ ਕਿ ਡੇਢ ਸਾਲ ਇਥੋਂ ਦਾ ਜਿਹੜਾ ਲੀਡਰ ਸਾਧੂ ਸਿੰਘ ਜੀ ਨੂੰ ਨਾਲ ਜੋ ਤਸੱਦਦ ਉਹਨਾਂ ਨੂੰ ਚੱਲਣਾ ਪਿਆ ਸਰਕਾਰ ਵੱਲੋਂ ਇਸ ਦੇ ਬਾਬਯੂਦ ਵੀ ਜਿਹੜਾ ਨਾਬੇ ਦਾ ਵਰਕਰ ਹੈ ਚਟਾਂਗ ਵਾਂਗ ਕਾਂਗਰਸ ਪਾਰਟੀ ਦੇ ਨਾਲ ਤੇ ਉਹਨਾਂ ਨਾਲ ਖੜਾ ਮੈਨੂੰ ਇੱਥੇ ਮਿਲਿਆ ਔਰ ਮੈਨੂੰ ਲੱਗਦਾ ਪੂਰਨ ਮੈਨੂੰ ਉਮੀਦ ਹੈ ਜਿਸ ਪ੍ਰਕਾਰ ਦਾ ਉਤਸ਼ਾਹ ਸੀ ਔਰ ਜਿਸ ਪ੍ਰਕਾਰ ਲੋਕਾਂ ਨੇ ਤਵਜੋਂ ਦੇ ਨਾਲ ਸਾਡੀਆਂ ਗੱਲਾਂ ਬਾਤਾਂ ਸੁਣੀਆਂ ਇਸ ਤਰ੍ਹਾਂ ਜਾਪ ਰਿਹਾ ਕਿ ਆਉਣ ਵਾਲਾ ਜਿਹੜਾ ਸਮਾਂ ਉਹ ਨਾਪੇਜ ਕਾਂਗਰਸ ਪਾਰਟੀ ਦਾ ਬਹੁਤ ਜਿਆਦਾ ਚੰਗਾ ਹੋਏਗਾ ਇਹੋ ਗੱਲ ਇਹ ਹੈ ਕਾਂਗਰਸ ਪਾਰਟੀ ਕਾਫੀ ਦਿਨਾਂ ਤੋਂ ਉੱਥੇ ਆਵਦੀਆਂ ਤਿਆਰੀਆਂ ਜੁਟੀ ਵੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕੀ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਜਿਹੜੀ ਹੈ ਜਿਮਨੀ ਚੋਣ ਜਿਹੜੀ ਇਹ ਜਿੱਤ ਲੈਗੀ ਬਿਲਕੁਲ ਨਾਬਾ ਦੇ ਵਿੱਚ ਜ਼ੁਦਾ ਮੁੱਖ ਮੰਤਰੀ ਵੀ ਆਉਂਦੇ ਨੇ ਸਾਫਾ ਮੁੱਖ ਮੰਤਰੀ ਵੀ ਆਉਂਦੇ ਨੇ ਤੇ ਸਾਧੂ ਸਿੰਘ ਧਰਮਸੋਹ ਦੇ ਜਾਦੇ ਹੋ ਜਾਂਦਾ ਹੈ ਇਸ ਤੋਂ ਅੰਦਾਜ਼ਾ ਲਾ ਲਓ ਕਿ ਲੋਕਾਂ ਨੂੰ ਇਹ ਗੱਲ ਦੀ ਸਮਝ ਆ ਗਈ ਕਿ ਇਹ ਝੂਠੇ ਲੋਕ ਹੈ ਇਹ ਮਸ਼ਹੂਰੀਆਂ ਵਾਲੇ ਲੋਕ ਹੈ ਇਹਨਾਂ ਦੀਆਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੈ ਜਿਸ ਪ੍ਰਕਾਰ ਪੰਜਾਬ ਨੂੰ ਲੁੱਟਿਆ ਜਾ ਰਿਹਾ ਤੁਸੀਂ ਵੇਖੋ ਨਾ ਦਿੱਲੀ ਸੂਬੇ ਤੋਂ ਲਿਆ ਕੇ ਬਾਹਰੋਂ ਲਿਆ ਕੇ ਇੱਥੇ ਦੇ ਚੇਅਰਮੈਨ ਲਾ ਦਿੱਤੇ ਜਾ ਰਹੇ ਹੈ ਤੁਹਾਡੀ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ ਹੈ ਕੇਵਲ ਸਮੇਂ ਦਾ ਇੰਤਜ਼ਾਰ ਕਰ ਰਹੇ ਅੱਜ ਪੰਜਾਬ ਦੇ ਲੋਕ 2027 ਸਿੰਗਲ デザਰਟ ਵੀ ਟੱਪੇਗੀ ਨਹੀਂ ਆਮ ਆਦਮੀ ਪਾਰਟੀ ਸਿੰਗਲ ਅਤੇ ਅੱਜ ਸੰਵਿਧਾਨ ਦੀ ਜਿਹੜੀ ਬਚਾਉਣ ਦੀ ਰੈਲੀ ਹੋਈ ਹੈ ਪੂਰੇ ਹਿੰਦੁਸਤਾਨ ਚ ਕਾਂਗਰਸ ਪਾਰਟੀ ਵੱਲੋਂ ਖੜਗੇਜੀ ਵੱਲੋਂ ਰਾਹੁਲ ਗਾਂਧੀ ਜੀ ਵੱਲੋਂ ਸਾਰੇ ਇੱਕ ਤੇ ਇਹ ਰਾਜਾ ਵੜਿੰਗ ਜੀ ਬਾਜਵਾ ਜੀ ਜਾ ਕੇ ਸੰਵਿਧਾਨ ਬਚਾਓ ਰੈਲੀਆਂ ਕਰ ਰਹੇ ਨੇ ਔਰ ਇਹ ਜੇ ਜ਼ਰੂਰਤ ਹੈ ਕਿਉਂਕਿ ਸੰਵਿਧਾਨ ਚ ਜੋ ਛੇੜਛਾਲ বিজেপি ਕਰਨਾ ਚਾਹੁੰਦੀ ਆ ਉਹਨੂੰ ਕਾਂਗਰਸ ਕਦੇ ਬਰਦਾਸ਼ਤ ਨਹੀਂ ਕਰੇ ਰੈਲੀਆਂ ਪੰਜਾਬ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਰਾਏ ਬੜਿੰਗੀ ਦੇ ਹੁਕਮਾਂ ਦੇ ਨਾਲ ਚੱਲ ਰਹੀ ਆ ਤੇ ਅੱਜ ਉਹਨਾਂ ਨੇ ਸੰਬੋਧਨ ਕੀਤਾ ਤੇ ਜਿਹੜਾ ਸੰਵਿਧਾਨ ਬਚਾਓ ਰੈਲੀ ਆ ਉਹਦੇ ਵਿੱਚ ਅੱਜ ਬਹੁਤ ਨਾਬੇ ਦੇ ਵਿੱਚ ਕਿਹੜੇ ਕਾਂਗਰਸ ਦੇ ਵਰਕਰ ਨੇ ਪੂਰੇ ਵੱਧ ਤੋਂ ਵੱਧ ਦੇਖੋ ਤੁਹਾਡੇ ਸਾਹਮਣੇ ਸ਼ਾਮਲ ਹੋਏ ਨੇ ਤੇ ਸੰਵਿਧਾਨ ਨੂੰ ਸਮੇਂ ਦੀ ਨਿਡਰਤਾ ਨੂੰ ਮੁਖੀ ਰੱਖਦੇ ਹੋਏ ਅੱਜ ਬਚਾਨ ਦੀ ਲੋੜ ਹੈ ਜਿਸ ਕਰਕੇ ਖਾਰਗੇ ਸਾਹਿਬ ਤੇ ਸ਼੍ਰੀ ਰਾਹੁਲ ਗਾਂਧੀ ਜੀ ਨੇ ਉਹਨਾਂ ਨੇ ਦੇਸ਼ ਦਿੱਤਾ ਕਿ ਸਾਡੇ ਦੇਸ਼ ਨੂੰ ਕਿਤੇ ਨਾ ਕਿਤੇ ਸਾਡੇ ਸੁਵਿਧਾਨ ਨੂੰ ਥੇਸ ਪਹੁੰਚਾਉਣ ਦਾ ਪ੍ਰਾਲਾ ਕੀਤਾ ਜਾ ਰਿਹਾ ਹੈ ਔਰ ਉਹਨੂੰ ਅੱਜ ਬਚਾਣ ਲਈ ਅੱਜ ਲੋੜ ਨੂੰ ਮੁਖੀ ਰੱਖਦੇ ਹੋਏ ਸਾਡੀ ਸ਼ਹਾਗਤਾ ਜਿਹੜੀ ਦੇਸ਼ ਦੀ ਆਜ਼ਾਦੀ ਲਈ ਲੋਕਾਂ ਨੇ ਦਿੱਤੀਆਂ ਉਹਨਾਂ ਨੂੰ ਸ਼ਹਾਗਤਾ ਨੂੰ ਬਕਾਇਦਾ ਬਰਕਰਾਰ ਰੱਖਣ ਲਈ ਸਾਡੇ ਦੇਸ਼ ਦੇ ਸੰਵਿਧਾਨ ਨੂੰ ਬਚਾਣ ਦਾ ਇਹ ਸਮਾਗਮ ਨਾਬੇ ਹਲਕੇ ਚਰਚਾਇਆ ਜਾ ਰਿਹਾ ਹੈ ਦੁਕੋ ਸੰਵਿਧਾਨ ਪਚਾ ਰੈਲੀ ਸਾਡੇ ਕੇਂਦਰੀ ਜੋ ਸਾਡੀ ਲੀਡਰਸ਼ਿਪ ਹੈ ਉਹਦੇ ਵੱਲੋਂ ਸਾਰੇ ਹਿੰਦੁਸਤਾਨ ਚ ਲੋਕਾਂ ਨੂੰ ਇਸ ਗੱਲ ਤੇ آگਾਹ ਕਰਨ ਵਾਸਤੇ ਔਰ ਇਸ ਗੱਲ ਤੇ ਜਥੇਬੰਦ ਕਰਨ ਵਾਸਤੇ ਕਿ ਦੇਸ਼ ਦੇ ਜਿਹੜਾ ਬੁਨਿਆਦੀ ਸਟਰਕਚਰ ਹੈਗਾ ਸਾਡਾ ਸੰਵਿਧਾਨ ਜੋ ਦਿੰਦਾ ਹੈਗਾ ਉਹਨੂੰ ਖਤਰਾ ਖੜਾ ਹੋ ਗਿਆ ਜਿੰਨੀਆਂ ਸੰਵਿਧਾਨਕ ਸੰਸਥਾਵਾਂ ਹੈਗੀਆਂ ਜਿਹੜੀਆਂ ਜਮਹੂਰੀਅਤ ਦੀ ਰਾਖੀ ਵਾਸਤੇ ਸਾਡੇ ਸੰਵਿਧਾਨ ਘੜੇ ਨੇ ਬਣਾਈਆਂ ਸੀਗੀਆਂ ਚਾਹੇ ਉਹ ED ਆ ਚਾਹੇ ਉਹ CBI ਆ ਚਾਹੇ ਉਹ ਮੀਡੀਆ ਆ ਚਾਹੇ ਉਹ ਇਲੈਕਸ਼ਨ ਕਮਿਸ਼ਨ ਆ ਚਾਹੇ ਉਹ CAG ਹੈਗੀਆਂ ਸਾਰੇ ਦੇ ਭਾਜਪਾ ਨੇ ਕਬਜ਼ਾ ਕਰ ਲਿਆ ਸਾਰੀਆਂ ਹੁੰਦੀਆਂ ਜੇ ਵੀ ਜਥੇਬੰਦੀਆਂ ਬਣ ਗਈਆਂ ਹੈਗੀਆਂ ਸੋ ਉਹਨਾਂ ਤੋਂ ਮੁਲਕ ਨੂੰ ਆਜ਼ਾਦ ਕਰਾਣਾ ਔਰ ਸਰਕਾਰ ਦੇ ਜਿਹੜੀ ਇਹ ਜਿਹੜੇ ਸੰਵਧਾਨ ਨੂੰ ਕੁਚਲਣ ਦੇ ਜਿਹੜੇ ਜਿਵੇਂ 400 400 ਪਾਰ ਤੋਂ ਨਾਰੇ ਨਾਲ ਵੀ ਸੰਵਧਾਨੇ ਬਦਲ ਦੇਣਾ ਹੈਗਾ ਜੋ ਕੋਸ਼ਿਸ਼ਾਂ ਉਹ ਕਰ ਰਹੇ ਨੇ ਔਰ ਜਿਸ ਤਰ੍ਹਾਂ ਸੁਪਰੀਮ ਕੋਰਟ ਨੂੰ ਪੈਣ ਲੱਗ ਪਏ ਨੇ ਜਿਸ ਤਰ੍ਹਾਂ ਰਾਸ਼ਟਰਪਤੀ ਮਰਮੂ ਨੂੰ ਉਕਸਾ ਕੇ ਉਹਨਾਂ ਨੂੰ ਸੁਪਰੀਮ ਕੋਰਟ ਨੂੰ ਸਵਾਲ ਖੜੇ ਕਰਨ ਲੱਪੇ ਨੇ ਇਹ ਸਾਰਾ ਤਾਂ ਪਤਾ ਲੱਗਦਾ ਕਿ ਸੰਵਿਧਾਨ ਦੀ ਜੋ ਮੂਲ ਭਾਵਨਾ ਹੈਗੀ ਹੈ ਜੁਡੀਸ਼ਰੀ ਐਗਜ਼ੈਕਟਿਵ ਤੇ ਜਿਹੜੀ ਨਿਆਪਾਲਿਕਾ ਹੈਗੀ ਹੈ ਤੇ ਜਿਹੜੀ ਵਿਧਾਨਪਾਲਿਕਾ ਹੈਗੀ ਹੈ ਉਹਨਾਂ ਤਿੰਨਾਂ ਵਿੰਗਾਂ ਦੀ ਇੱਕ ਪਾਸੇ ਐਮਐਲਏ ਐਮਪੀ ਖਰੀਦ ਕੇ ਸਰਕਾਰਾਂ ਤੋੜਨੀਆਂ মিডিਆ ਦਾ ਗਾਲਾ ਕੁੱਟਣਾ ਹੈਗਾ ਹੈ ਤੇ ਜਿਹੜੀ ਬਿਊਰੋਕ੍ਰੇਸੀ ਆ ਉਹ ਸਾਰੀ ਆਪਣੇ ਮਤਲਬ ਆਪਣੇ ਹਾਕਿਜ ਭੁਗਤਾਨੀ ਹੈਗੀ ਹੈ ਸੋ ਸੰਵਿਧਾਨ ਦੇ ਤਿੰਨਾਂ ਅੰਗਾਂ ਨੂੰ ਬਹੁਤ ਨੁਕਸਾਨ ਪਹੁੰਚਾਇਆ ਗਿਆ